ਸਾਹ ਨੰਬਰ ਮੇਰਾ ਹੈਗਾ ਨਾ, ਹੈ ਨਾ? ਮੈਨੂੰ ਫੋਨ ਜ਼ਰੂਰ ਕਰਨਾ। ਮੈਂ ਤੇਰੇ ਨਾਲ ਖੜੂੰਗਾ, ਸਾਰੇ ਖੜਾਂਗੇ, ਠੀਕ ਹੈ?
ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੇ ਮਨ ਵਸਿਆ, ਵਾਜੇ ਸ਼ਬਦ ਘਨੇਰੇ।
ਸਾਰੇ ਵੇਟ ਕਰਦੇ।
ਕਹੈ ਨਾਨਕ ਸੱਚੇ ਸਾਹਿਬ, ਕਿਆ ਨਹੀਂ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਇ ਵਸਿਆ। ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ।
ਤੋ ਅਸੀਂ ਇਹੀ ਅਰਦਾਸ ਸਾਰਿਆਂ ਨੇ ਮਿਲ ਕੇ ਕਰਨੀ ਹੈ ਕਿ ਇਸ ਪਰਿਵਾਰ ਨੂੰ, ਇਸ ਸਾਡੇ ਬੱਚੇ ਸੌਰਭ ਸੈਣੀ ਨੂੰ ਬਾਬਾ ਜੀ ਬਲ ਬੁੱਧੀ ਬਖਸ਼ਣ, ਸਮਰੱਥਾ ਬਖਸ਼ਣ ਇਸ ਸਦਮੇ ਤੋਂ ਬਾਹਰ ਆਉਣ ਲਈ। ਕਿ जाने वाले कभी नहीं आते, जाने वाले कभी नहीं आते, जाने वाले की याद आती है।
ਪੌਣਾਹਾਰੀ ਨੇ ਆਪਣੇ ਕਦਮਾਂ 'ਚ, ਆਪਣੇ ਚਰਨਾਂ 'ਚ ਦਿੱਤੀ। ਇਸੇ ਤਰ੍ਹਾਂ ਹੀ ਸਾਰੀਆਂ ਸੰਗਤਾਂ ਜੋ ਪੌਣਾਹਾਰੀ ਨੂੰ ਮੰਨਦੀਆਂ, ਉਹਨਾਂ ਨੂੰ ਵੀ ਇਸੇ ਤਰ੍ਹਾਂ, ਇਸੇ ਤਰ੍ਹਾਂ ਹੀ ਮੌਤ ਆਪਣੀ ਉਮਰ ਅਨੁਸਾਰ ਆਪਣੇ ਚਰਨਾਂ 'ਚ ਨਿਵਾਸ ਸਥਾਨ ਦਿਓ। ਮੈਂ ਇੱਕ ਆਪਣੀ ਛੋਟੀ ਜਿਹੀ ਕਥਾ ਦੱਸਣੀ ਚਾਹੁੰਦਾ ਹਾਂ। ਜਦੋਂ ਮੈਂ ਇਹਨਾਂ ਦੀ ਮ੍ਰਿਤਕ ਦੇਹ ਇਹਨਾਂ ਦੇ ਘਰ ਵਿਖੇ ਰਾਤ ਨੂੰ ਲੈ ਕੇ ਆਇਆ 3 ਵਜੇ, ਤਾਂ ਮੈਂ ਸਵੇਰੇ ਜਦੋਂ 7 ਵਜੇ ਫਿਰ ਸਵੇਰੇ ਘਰੇ ਪਹੁੰਚ ਗਿਆ ਫਿਰੋਜ਼ਪੁਰ, ਤੇ ਮੈਂ ਆਪਣੀ ਮਿਸਿਸ ਨੂੰ ਕਿਹਾ ਵੀ ਤੂੰ ਧੂਪ ਬੱਤੀ ਕਰ ਲਿਆ? ਕਹਿੰਦੀ, ਮੈਂ ਨਹੀਂ ਧੂਪ ਬੱਤੀ ਕੀਤਾ ਅੱਜ। ਮੈਂ ਕਿਹਾ, ਕਿਉਂ? ਕਹਿੰਦੀ, ਮੈਂ ਪੌਣਾਹਾਰੀ ਨੂੰ ਨਾਰਾਜ਼ ਹਾਂ, ਮੇਰੇ ਵੱਡੇ ਵੀਰ ਨੂੰ ਆਪਣੀ ਪੰਡਾਲ ਵਿੱਚੋਂ ਲੈ ਗਿਆ। ਮੈਂ ਕਿਹਾ, ਭਲੀਏ ਲੋਕੇ, ਉਹ ਆਪਣੇ ਲੈ ਕੇ ਨਹੀਂ ਗਿਆ, ਆਪਣੇ ਚਰਨਾਂ 'ਚ ਲੈ ਕੇ ਆਇਆ। ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਇਹ ਜ਼ਰੂਰ ਬੇਨਤੀ ਕਰਾਂਗਾ, ਮੇਰਾ ਛੋਟਾ ਪੁੱਤਰ ਸੌਰਵ ਜੀ, ਉਹਨਾਂ ਦੇ ਭਾਈ ਸਾਹਿਬ, ਤੁਹਾਨੂੰ ਕਦੇ ਵੀ ਕਿਸੇ ਚੀਜ਼ ਦੀ ਜ਼ਰੂਰਤ ਹੋਵੇ, ਮੈਂ ਉਹਨਾਂ ਨਾਲ ਹਾਜ਼ਰ ਹਾਂ।
ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤੀਨੇ ਤਾਪ ਨਿਵਾਰਨਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨਾ ਕੋਊ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ।